ਰੋਜ਼ੀ ਰੋਟੀ ਖਾਤਰ ਵਿਦੇਸ਼ ਗਏ ਦੋ ਨੌਜਵਾਨ ਜਿਹੜੇ ਕਿ ਉੱਥੇ ਫਸ ਜਾਂਦੇ ਨੇ, ਜਿਨ੍ਹਾਂ ਨੂੰ ਜੇਲ੍ਹ ਹੋ ਜਾਂਦੀ ਹੈ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਬਰੀ ਕਰਵਾਇਆ ਗਿਆ। ਦਰਅਸਲ ਰੋਜ਼ੀ ਰੋਟੀ ਦੇ ਖਾਤਰ ਵਿਦੇਸ਼ ਲਾਓਸ, ਵੀਅਤਨਾਮ ਦੇਸ਼ ਦੇ ਵਿੱਚ ਗਏ ਦੋ Amritsar ਦੇ ਨੌਜਵਾਨ ਜਿਹੜੇ ਕਿ ਉੱਥੇ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਸੀਗੇ ਤੇ ਰੈਸਟੋਰੈਂਟ ਦੇ ਵਿੱਚ ਡਰਿੰਕ ਦੇ ਵਿੱਚ ਕੁਝ ਜ਼ਹਿਰੀਲੀ ਪਦਾਰਥ ਹੋਣ ਕਰਕੇ ਉੱਥੇ ਦੇ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਮੌਤ ਤੋਂ ਬਾਅਦ ਰੈਸਟੋਰੈਂਟ ਦੇ ਮਾਲਕ ਸਮੇਤ Amritsar ਦੇ ਦੋ ਨੌਜਵਾਨਾਂ ਨੂੰ ਜੇਲ੍ਹ ਜਾਣਾ ਪਿਆ, ਜਿਸ ਤੋਂ ਬਾਅਦ ਅਮਨਦੀਪ ਸਿੰਘ ਅਤੇ ਕਰਨ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਦੇ ਨਾਲ ਸੰਪਰਕ ਕੀਤਾ ਅਤੇ ਫਿਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਦੋਵਾਂ ਨੂੰ ਅੱਜ ਜਿਹੜਾ ਕਿ ਦੱਸ ਦਈਏ ਕਿ ਨੌਜਵਾਨਾਂ ਨੂੰ ਜੇਲ੍ਹ ਤੋਂ ਬਰੀ ਕਰਵਾਇਆ ਗਿਆ ਅਤੇ ਜਿਸ ਤੋਂ ਬਾਅਦ ਅੱਜ ਅਮਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕਰਨ ਕੈਬਨਿਟ ਮੰਤਰੀ ਜਿਹੜੇ ਕਿ ਕੁਲਦੀਪ ਸਿੰਘ ਧਾਲੀਵਾਲ ਉੱਥੇ ਪਹੁੰਚੇ ਨੇ ਅਤੇ ਉੱਥੇ ਹੀ ਮੌਜੂਦ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਰੋਜ਼ੀ ਰੋਟੀ ਦੇ ਖਾਤਰ ਵਿਦੇਸ਼ ਗਏ ਸੀਗੇ ਨੌਜਵਾਨ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਤਾਂ Amritsar ਦੇ ਦੋ ਨੌਜਵਾਨ ਜਿਹੜੇ ਕਿ ਉੱਥੇ ਰੈਸਟੋਰੈਂਟ ਦੇ ਵਿੱਚ ਕੁਝ ਜਿਹੜੀ ਕਿ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈਗੀ ਹੈ, ਕਿਉਂਕਿ ਜਿਹੜੀ ਉਹ ਡਰਿੰਕ ਪਰੋਸਦੇ ਨੇ ਉਸ ਦੇ ਵਿੱਚ ਕੋਈ ਜ਼ਹਿਰੀਲੀ ਪਦਾਰਥ ਜਿਹੜੀ ਕਿ ਨਿਕਲਦੇ ਆ, ਜਿਸ ਤੋਂ ਬਾਅਦ ਉੱਥੇ ਦੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਨੌਜਵਾਨਾਂ ਨੂੰ ਜੇਲ੍ਹ ਜਾਣਾ ਪੈਂਦਾ ਹੈਗਾ। ਤੇ ਦੱਸ ਦਈਏ ਕਿ ਹੁਣ ਜਿਹੜਾ ਕਿ ਉਹਨਾਂ ਨੂੰ ਬਰੀ ਕਰਵਾਇਆ ਜਾਂਦਾ ਹੈਗਾ। ਇਸ ਬਾਬਤ ਕੁਲਦੀਪ ਸਿੰਘ ਧਾਲੀਵਾਲ ਨੇ ਕੀ ਕੁਝ ਕਿਹਾ ਹੈਗਾ, ਇਸ ਦੇ ਬਾਬਤ ਆਓ ਇੱਕ ਵਾਰ ਸੁਣਾਉਂਦੇ ਹਾਂ।
ਕਹਿਣਾ ਚਾਹੋਗੇ, ਅੱਜ ਮੰਤਰੀ ਸਾਹਿਬ ਤੁਹਾਡੇ ਵੱਲ ਆਏ ਸੀ, ਗੱਲਬਾਤ ਕੀਤੀ ਗਈ?
ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਮਹਾਰਾਜ, ਮੰਤਰੀ ਸਾਹਿਬ ਨੇ ਸਾਡਾ ਮਸਲਾ ਹੱਲ ਕਰਾ ਦਿੱਤਾ। ਸਾਨੂੰ ਬਹੁਤ, ਮਤਲਬ ਇਹ ਤੋਂ ਵੱਡੀ ਖੁਸ਼ੀ ਹੈ ਹੀ ਕੋਈ ਨਹੀਂ ਸਾਨੂੰ।
ਪਰ ਬੇਟਿਆਂ ਨਾਲ ਗੱਲ ਹੋਈ ਹੈ ਜੀ?
ਹਾਂਜੀ, ਬੇਟੇ ਨਾਲ ਗੱਲ ਹੋਈ ਹੈ ਸਾਡੀ ਜੀ।
ਕੀ ਉੱਥੇ ਆਣਾ ਜਾਂ ਵਾਪਸ ਆਣਾ?
ਨਹੀਂ, ਵਾਪਸ ਆ ਜਾਣਾ ਉਹਨਾਂ ਨੇ।
ਜੀ, ਤੇ ਕਦੋਂ ਤੁਸੀਂ ਮੰਤਰੀ ਸਾਹਿਬ ਉਹਨਾਂ ਨੂੰ ਮਿਲੇ ਸੀ?
ਅਸੀਂ ਇੱਕ ਮਹੀਨਾ ਪਹਿਲਾਂ ਮਿਲੇ ਸੀ ਇਹਨਾਂ ਨੂੰ। ਇੱਕ ਮਹੀਨਾ ਪਹਿਲਾਂ ਮਿਲੇ ਹੈ ਤੇ ਬਾਅਦ 'ਚ ਉਸ ਤੋਂ ਬਾਅਦ ਇਹਨਾਂ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਬੱਚਾ ਅੱਜ ਬੱਚਾ ਸਾਡਾ ਹੁਣ ਕੋਲ ਹੀ ਹੈ ਸਾਡੇ, ਸਮਝੋ ਹੁਣ ਰੋਜ਼ ਗੱਲ ਹੁੰਦੀ ਹੈ ਇਹਦੇ ਨਾਲ, ਕੋਲ ਹੀ ਹੈ।
ਜੀ, ਤੇ ਹੁਣ ਵਾਪਸ ਹੀ ਆਉਣਾ?
ਹਾਂ, ਵਾਪਸ ਬੁਲਾ ਲੈਣਾ ਜੀ।
ਅੱਜ ਮੰਤਰੀ ਸਾਹਿਬ ਆਏ, ਕੀ ਕਹਿ ਕੇ ਗਏ?
ਬਸ ਕਹਿ ਗਏ ਵੀ ਬਸ ਕਹਿ ਗਏ ਕਿ ਤੁਹਾਡਾ ਸ਼ੁਕਰੀਆ ਕਰਕੇ ਗਏ, ਤੁਹਾਡਾ ਧੰਨਵਾਦ ਸਾਡਾ ਕਰਕੇ ਗਏ ਆ ਵੀ ਤੁਸੀਂ ਘਬਰਾਇਓ ਨਾ, ਕੋਈ ਗੱਲ ਨਹੀਂ, ਜਿੱਥੇ ਹੀ ਤੁਹਾਡੇ ਨਾਲ ਹੈਗੇ ਆ।
ਅਸੀਂ ਇਹ ਦੋਵੇਂ ਮੁੰਡੇ ਰਿਹਾ ਕਰਾਏ ਔਰ ਰਿਹਾ ਹੋਣ ਤੋਂ ਬਾਅਦ ਉਹਨਾਂ ਦੀ ਕਾਲ ਆਈ, ਇਹਨਾਂ ਦੀ ਵੀ ਕੱਲ ਕਾਲ ਗਈ ਕਿ ਬੱਚੇ ਰਿਹਾ ਹੋ ਗਏ ਜੀ। ਤੇ ਫਿਰ ਮੈਂ ਅੱਜ ਇਹਨਾਂ ਨੂੰ ਮਿਲਣ ਆਇਆ ਸੀ। ਦੇਖੋ, ਸਾਡਾ ਜਿਹੜਾ NRI department ਹੈ ਪੰਜਾਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਜ਼ ਹੀ ਐਵਰੀ ਡੇ ਸਾਡੇ ਕੋਲ 5-6 ਕੇਸ ਜਿਹੜੇ ਇਦਾਂ ਦੇ ਆਉਂਦੇ ਆ, ਸਾਡੇ ਬੱਚਿਆਂ ਦੇ ਆਉਂਦੇ ਆ। ਔਰ ਸਾਨੂੰ ਮਤਲਬ ਜਿਹੜਾ ਕੱਲ੍ਹ ਹੀ ਇੱਕ ਅਸੀਂ ਲਾਸ਼ ਮੰਗਾਈ ਆ, ਕਿਸੇ ਦੀ ਡੈੱਡ ਬਾਡੀ ਦਾ ਮਸਲਾ ਆ ਜਾਂਦਾ, ਕੋਈ ਜੇਲ੍ਹ 'ਚ ਚਲ ਜਾਂਦਾ, ਬੜੇ ਮਸਲੇ। ਉਹਨਾਂ ਸਾਰਿਆਂ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਤਲਬ ਮਦਦ ਕਰਦੇ ਹਾਂ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ, ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਆਪਣੇ ਘਰਾਂ ਦੇ ਅਗੇਂਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋਈ ਕਾਨੂੰਨੀ ਪੈਰਵਾਈ ਕਰਨੀ ਪੈ ਜਾਏ ਆਪਣੇ ਬੱਚਿਆਂ ਲਈ, ਤੇ ਉਹ ਕਰ ਨਹੀਂ ਸਕਦੇ। ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ, ਜੇਲ੍ਹਾਂ ਦੇ ਖਰਚੇ ਬਹੁਤ ਜ਼ਿਆਦੇ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ, ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ। ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ ਬਹੁਤ ਸਾਰੇ ਕੇਸ ਇਦਾਂ ਦੇ, ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ। ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ, 19 ਮਾਰਚ ਨੂੰ 3 ਮਹੀਨੇ ਹੋਣੇ ਆ, ਮੇਰੇ ਕੋਲ ਇਹ NRI ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 2500 ਦੇ ਲਾਗੇ ਇਹ ਕੇਸ ਜਿਹੜੇ ਆ NRI ਵੀਰਾਂ ਭਰਾਵਾਂ ਦੇ ਉਹ ਹੱਲ ਕਰ ਚੁੱਕੇ। ਔਰ ਆਹ ਤੇ ਕਦੀ ਗਿਣੇ ਹੀ ਨਹੀਂ ਆਪਾਂ ਜਿਹੜੇ ਇਦਾਂ ਦੇ ਕੇਸ ਆ ਤੇ ਅਸੀਂ ਗਿਣਦੇ ਨਹੀਂ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ, ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ, ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨ। ਮੇਰਾ ਖਿਆਲ ਉਹ ਵਾਪਸ ਆਊਗਾ, ਇੱਥੇ ਆ ਕੇ ਆਪਣਾ ਕੰਮ ਕਰਨ, ਇੱਥੇ ਜੋ ਸਹਿਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦੇਵਾਂਗੇ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਬੱਚਾ ਜੇਲ੍ਹੋਂ ਜਾਨੋਂ ਬਚ ਗਿਆ। ਉਹ ਥਾਣੇ ਦੇ ਅੰਦਰ ਸੀਗਾ, ਜੇ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ ਸੀਗਾ, ਪਰ ਜੇ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ। ਉਹ ਜਿਸ ਹੋਸਟਲ 'ਚ ਕੰਮ ਕਰਦੇ ਸੀ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ, ਉਹਦੇ ਨਾਲ 7-8 ਬੰਦੇ ਮਰ ਗਏ ਸੀ। ਤੇ ਉਹ ਸ਼ੱਕ ਕਰਦੇ ਸੀ ਕਿ ਸ਼ਾਇਦ ਇਹਨਾਂ ਮੁੰਡਿਆਂ ਦਾ ਨੁਕਸ, ਪਰ ਉਹ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਨ ਪਹਿਲਾਂ। ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਔਰ ਉਹਨਾਂ ਦੀ ਰਿਹਾਈ ਹੋ ਗਈ। ਤੇ ਜੇ ਅਸੀਂ ਪੈਰਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥ ਹੋਈਆਂ ਹੋਣ, ਜੇ ਬੰਦਾ ਜੇਲ੍ਹ 'ਚ ਇੱਕ ਵਾਰ ਫਸ ਜੇ ਤੇ ਸਰ ਉਹਦੇ ਲਈ ਨਿਕਲਣਾ ਬਹੁਤ ਔਖਾ ਹੁੰਦਾ।
ਪਰਿਵਾਰ ਬਹੁਤ ਡਰਿਆ, ਕਿੰਨੀ ਦੇਰ ਤੱਕ India ਵਾਪਸ ਆ ਜਾਣਗੇ ਬੱਚੇ? ਪਰਿਵਾਰ ਬਹੁਤ ਜ਼ਿਆਦਾ ਡਰਿਆ।
ਨਹੀਂ, ਉਹ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ, ਤੇ ਜਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਵੇਲੇ ਆ ਜਾਣਗੇ। ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ। ਜਲਦੀ ਜਲਦੀ ਆ ਜਾਣਗੇ, ਕੋਈ ਗੱਲ ਨਹੀਂ, ਡਰਨ ਦੀ ਕੋਈ ਲੋੜ ਨਹੀਂ। ਹਾਂ, ਠੀਕ ਹੈ, ਡਰ ਤਾਂ ਹੁੰਦਾ।
ਵਿੱਚ ਪਰਿਵਾਰ ਕਿਸ ਤਰ੍ਹਾਂ ਆਇਆ?
ਨਹੀਂ ਨਹੀਂ, ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ, ਦੱਸਿਆ ਉਹਨਾਂ ਨੇ, ਤੇ ਅਸੀਂ ਬਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ, ਵੀਜ਼ਾ ਲੈ ਕੇ, ਸਾਰਾ ਕੁਝ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ।
ਫਿਰ ਉਹ ਕੇਸ ਅਸੀਂ ਕੀਤਾ। ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ, ਉਸ ਵੇਲੇ ਹੀ ਇਹਨਾਂ ਨੂੰ ਦੱਸਤਾ ਕਿ ਤੁਹਾਡੋਂ ਕੋਈ ਨਹੀਂ, ਵੇਟ ਕਰੋ ਤੁਸੀਂ। ਤੇ ਕੱਲ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਓ ਗਏ ਜੀ, ਤੁਹਾਡਾ ਮਤਲਬ thanks ਹੋ। ਮੈਂ ਕਿਹਾ ਸਾਡਾ ਜੀ thanks ਤੇ ਪਰਮਾਤਮਾ ਦਾ thanks ਕਰੋ। ਮੈਂ ਤਾਂ ਆਪ ਮਹਾਰਾਜ ਸੱਚੇ ਪਾਤਸ਼ਾਹ ਦੇ ਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ 'ਚ ਜੇਲ੍ਹ 'ਚ ਨਾ ਜਾਵੇ। ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ। ਸੋ ਮੈਂ ਮਨਜੀਤ ਭਾਜੀ ਨੂੰ ਮਿਲਣ ਆਇਆ, ਬੜੇ ਕਿਰਤੀ ਬੰਦੇ ਆ। ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ, ਇਹਨਾਂ ਨੂੰ ਹੌਸਲਾ ਦੇਣ ਆਇਆ ਸੀ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੈ। ਹਰ